ਦੱਸ ਦੇ ਬਾਈ।
ਬੋਲਣਾ ਤੁਸੀਂ ਦੱਸਣਾ।
ਪੰਜਾਹ ਹਜ਼ਾਰ ਮੰਗ ਲਾ ਦੋਨਾਂ ਦਾ। ਤੀਹ ਤੀਹ ਹਜ਼ਾਰ ਰੁਪਇਆ।
ਹੂੰ
ਸਾਈ ਫੜਾ, ਸਾਈ ਕੱਢ।
ਦੇਣੀਆਂ ਕਿੰਨੇ ਦੀਆਂ ਉਹ ਦੱਸ।
ਦੇਣ ਵਾਲੀ ਦੱਸ, ਸਹੀ ਗੱਲ ਹੈ।
ਹਾਂ
ਮੈਂ ਤੈਨੂੰ ਦੱਸਤਾ, ਦੱਸਤਾ ਤੈਨੂੰ।
ਹੈ
ਹਾਂ
ਇੱਕੀ ਇੱਕੀ ਹਜ਼ਾਰ ਰੁਪਇਆ।
ਨਹੀਂ ਬਈ,
ਥੋੜਾ ਯਾਰ ਥੋੜਾ।
ਹੈ ਥੋੜਾ ਬਹੁਤਾ ਕਿਵੇਂ ਹੋਊ ਹੁਣ? ਹੈ ਬੋਲ।
ਹਾਂ ਐਡ ਤਾਂ ਹੋ ਤਾਲੀ ਥੋੜੀ ਮੋਟੀ ਘੱਟ ਹੋਵੇ।
ਹੈ ਨਹੀਂ, ਉਨਤਾਲੀ ਤਾਂ ਨਹੀਂ ਹੁੰਦੀ। ਹੈ ਨਹੀਂ ਹੁੰਦੀ, ਛੱਤੀ ਕਹੂ।
ਹਾਂ
ਹੂੰ ਬੋਲ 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 ਬੋਲ।
ਹਾਂ ਪੂਰੇ ਅੱਠ ਪ੍ਰੈਸ
ਅੱਠ ਦੰਦ ਹੈ ਵੀ ਹੈਗੇ ਭੈਣੋ, ਪ੍ਰੈਸ ਪ੍ਰੈਸ ਕਰੀ ਪਹਿਲਾਂ ਵੇਖ ਕੇ ਵੀ ਨਹੀਂ ਕਿ ਨਹੀਂ
ਹੈਗੇ ਆ। ਨਹੀਂ ਨਹੀਂ ਹੈਗੇ ਹੈਗੇ ਆ, ਹੈਗੇ ਆ ਤਾਂ
ਹੈ। ਬੋਲ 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 ਫਿਰ।
ਆ ਤੂੰ ਮਾਰ
ਇਹ ਸੌਦਾ ਅੱਗੇ ਵੀ ਨਹੀਂ ਦਿੰਦਾ ਹੁੰਦਾ, ਮੈਂ ਵੇਖਿਆ ਐਡਾ ਚੀੜਾ ਬੰਦਾ ਯਾਰ, ਛੱਡ ਗੱਲਾਂ ਹੈ।
ਫੜ ਲਾ, ਬਹੁਤ ਆ ਯਾਰ। ਥੋੜੇ ਆ, ਥੋੜੇ ਆ।
ਹੈ ਤੀਜੀ ਵਾਰ ਮੋੜਦਾ ਇਹ। ਇਹ ਰੌਂਤੇ ਦੇ ਆ,
ਆ ਲੈ ਬਹੁਤ ਦੂਰਾ ਪੈਂਦਾ
ਆਉਂਦਾ ਪਿੰਡ। ਹਾਂਜੀ
ਗਿੱਲ ਰੌਂਤਾ, ਗਿੱਲ ਰੌਂਤੇ ਦੇ ਪਿੰਡ ਦੇ।
ਹੈ ਗੱਲ ਆਉਂਦਾ।
ਗਿੱਲ ਰੌਂਤਾ,
ਆ ਬਾਈ ਤਾਂ ਜਾਣਦਾ ਹੀ ਤਾਂ
ਗਿੱਲ ਗਿੱਲ ਦਾ ਗਿੱਲ ਦਾ ਕਰਕੇ ਰੇਟ ਇਹਨਾਂ ਦਾ ਉੱਚਾ।
ਉਹ ਗਾਣੇ ਗੱਲ ਲਿਖਦਾ ਬਾਹਲੇ ਵਧੀਆ, ਗਾਣੇ ਬਾਹਲੇ ਵਧੀਆ ਲਿਖਦਾ।
ਗਿੱਲ ਹੈ। ਹਾਂ ਲਿਖਾਰੀ ਚੋਟੀ
ਹਾਂ
ਆ ਬੱਕਰੀਆਂ ਤੇ ਵੀ ਗਾਣਾ ਆਊਗਾ ਥੋੜੇ ਥੋੜੇ ਦਿਨ ਠਹਿਰ।
ਦਾ ਯਾਰ। ਨਹੀਂ ਨਹੀਂ ਲਿਖਾਰੀ ਵੀ ਚੋਟੀ ਦਾ, ਬੰਦਾ ਵੀ ਚੰਗਾ ਯਾਰ।
ਹੂੰ ਕਾ ਕੋਠੀ ਬਹੁਤ ਵਧੀਆ ਪਾਈ ਵੀ ਇਹਦੀ।
ਤੇ ਚੱਲ ਹੁਣ ਤੂੰ ਪਾਉਣੀ ਆ, ਬੋਲ ਫਿਰ ਕਿ ਨਹੀਂ ਹੈ।
ਆਹੋ ਆ ਵੇਚ ਕੇ ਤਾਂ ਸਟਾਵਾਂਗੇ, ਆ ਵੇਚ ਕੇ ਸਟਾਵਾਂਗੇ ਤਾਂ
ਕਈ ਵੇਚਣੀਆਂ ਪੈਣੀਆਂ ਕੋਠੀ ਨੇ ਤਾਂ ਨਿਉ ਨਿਉ ਚ ਵੀ ਨਹੀਂ ਲੱਗਣੀਆਂ। ਐਵੇਂ ਇਹਦਾ ਨਿਉ ਚ ਰਸੋਈ ਰਸਾਈ ਵਾਲੀ ਨਿਉ ਭਰੀ ਜੋ
ਪੈ ਜੂ।
ਚੱਲੀ ਜਾਂਦਾ ਕੰਮ ਤਾਂ।
ਕਿ ਨਹੀਂ ਗੱਲ ਚੱਲੀ ਜਾਂਦਾ।
ਕੰਮ ਚੱਲੀ ਜਾਂਦਾ। ਹਾਂ
ਚੱਲ ਫਿਰ ਵਿੱਚ ਹੀ ਲੱਗ ਜਾਣੀਆਂ ਇੱਟਾਂ।
ਕੰਮ ਚੱਲੀ ਜਾਂਦਾ ਬਾਈ।
ਉਹ ਸਾਡੇ ਪਿੰਡ ਸਕੂਲ ਚੋਂ ਕੱਢਦਾ ਹੀ ਬੰਦਾ ਬੰਦਾ ਉਹ ਸੱਬਲ ਲੈ ਕੇ ਉੱਠ ਗਿਆ। ਕਹਿੰਦੇ ਕੀ ਗੱਲ ਹੈ? ਕਹਿੰਦਾ ਜਿਹੜੀਆਂ ਮੇਰੀਆਂ ਇੱਟਾਂ ਕੱਢੋ, ਜਦੋਂ ਮੈਨੂੰ ਸਕੂਲ ਚੋਂ ਹੀ ਕੱਢਤਾ ਉਹਨੇ ਤੇਰੀਆਂ ਇੱਟਾਂ ਕਿੱਥੇ? ਕਹਿੰਦਾ ਨਿਉ ਚ। ਉਹ ਗੱਲ ਆ ਇਹ ਫਿਰ ਵਿੱਚ ਇਹਨਾਂ ਦੀਆਂ ਇੱਟਾਂ ਲੱਗ ਜਾਣਗੀਆਂ।
ਹਾਂ
ਬੋਲ ਫਿਰ ਬਾਈ ਹਜ਼ਾਰ ਨੂੰ ਦੇ ਯਾਰ।
ਬੋਲੇ
ਇੱਕ ਦੂਜੇ ਵਾਲੀ ਚੱਕੀ ਜਾਂਦੇ ਯਾਰ ਬਾਈ।
ਬਾਈ ਦਾ ਥੋੜਾ ਜਿਹਾ ਥੋੜਾ
ਥੋੜਾ ਪੱਕੇ ਠੋਕ ਯਾਰ, ਬੱਕਰੀ ਕਿੱਡੀ ਆ, ਮੇਮਣਾ ਹੀ ਮਗਰ ਕਿੱਡਾ, ਮੇਮਣਾ ਹੀ ਵੇਖ ਕਿੱਡਾ ਆਏ
ਹੈ ਕਿਵੇਂ
ਆਓ ਦੇ ਆਰ ਪਰੇ ਨਾਲੇ
ਖੜਾ। ਨਹੀਂ ਨਹੀਂ ਮਗਰ ਤੇਰੇ
ਪੱਕੇ ਹੀ ਆ, ਅਸੀਂ ਵੀ ਵੇਚਣੀਆਂ ਗਾ ਕਿ ਨਹੀਂ ਗੱਲ ਹੈ। ਨਗਦ ਰੁਪਈਏ, ਕੋਈ ਉਧਾਰ ਨਹੀਂ ਸੁਧਾਰ ਨਹੀਂ। ਇਹ ਪਤਾ ਕੀ ਆ, ਇਹ ਵੇਚਦੇ ਉਧਾਰ ਹੁੰਦੇ ਆ, ਆਪਾਂ ਤੋਂ ਗਲਤੀ ਆਪਾਂ ਨਗਦ ਦੇਈ ਜਾਂਦੇ ਆ। ਗੱਲ ਇਹ ਆ, ਇਹ ਤਾਂ ਅੜਦੇ ਆ। ਪੈਸੇ ਪੈਸੇ ਦੀ ਲੋੜ ਹੀ ਨਹੀਂ ਇਹਨਾਂ ਨੂੰ, ਸੈੱਟ ਆ ਕੰਮ ਪੂਰਾ ਹੈ ਵੀ। ਗਲਤ ਕਰਕੇ ਆਪਾਂ ਸੌਦਾ ਹੀ ਉਧਾਰ ਕਰਨਾ ਹੈ, ਠੀਕ ਨਾ?
ਧਾ ਕੇ ਕਰ ਲੈਂਦੇ ਆ ਫਿਰ, ਧਾ ਕੇ ਕਰ ਲੈਂਦੇ ਆ।
ਮੈਂ ਤਾਂ ਕੇ ਕਰ ਲੈਂਦੇ ਕਹਿੰਦਾ
ਫੜ ਲਓ, ਫੜ ਲਓ ਯਾਰ।
ਫੜਾਓ, ਲਾ
ਦੇ ਵੇਖ ਲੈ
ਪੱਕੇ ਰੁਪਈਏ ਲਾ ਤੂੰ।
ਲਾ ਦੇ, ਪੱਕੇ ਲਾ ਦੇ ਬਾਈ।
ਕਾਲਾ ਦੱਸ ਯਾਰ, ਗਲਤ ਲਾਇਆ।
ਪੱਕੇ ਲਾ ਦੇ
ਬੋਲ।
ਇਹਦਾ ਸੱਠ ਹਜ਼ਾਰ ਮੰਗਿਆ ਬਈ।
ਮੰਗ ਕੇ ਉੱਥੇ ਹੀ ਖੜੇ ਯਾਰ, ਬਾਈ ਬਾਈ ਹਜ਼ਾਰ ਰੁਪਇਆ ਲਾਤਾ ਗਲਤ।
ਦੋ ਦਾ
ਆ ਦੋ ਦਾ।
ਬਿਆਲੀ ਹਜ਼ਾਰ ਇੱਕ ਮਗਰਾ।
ਇੱਕ ਮਗਰ ਹੋਰ।
ਬੱਚਾ ਇੱਕ ਮਗਰ।
ਹੈ ਹਾਂ,
ਤਾਂ ਬਾਈ ਬਾਈ ਲਾਤਾ। ਉਹਦੇ ਨਾਲ ਹੀ ਬੱਚਾ
ਇਹਦੇ ਆਹ ਖਾਲੀ।
ਇਹਦੇ ਮਗਰੀ ਆ। ਆਹ ਖਾਲੀ ਹੈ ਬੱਕਰੀ ਦਾ, ਗਲਤ ਲਾਏ ਪੈਸੇ ਯਾਰ। ਬਾਕੀ ਤੂੰ ਦੱਸ ਦੇ ਕਾਲੇ, ਜੇ ਕੋਈ ਹੈ ਇਹਦੀ ਰਹਿੰਦੀ ਹੈ ਕਸਰ।
ਦੱਸ ਦੋ ਯਾਰ, ਤੁਸੀਂ ਵੀ ਲਵੇ ਲਾ ਕੇ
ਖੁੱਲ ਕੇ ਦੱਸੋ।
ਲੈ ਕੇ ਜਾਏਗਾ ਤੂੰ ਪੱਚੀ ਹਜ਼ਾਰ ਨੂੰ ਲਾਇਆ ਜਾ।
ਹੈ ਲੈ
ਪੰਜਾਹ ਸਿੱਧੀ ਘਾਟ ਗਿਆ ਦਾ।
ਹੈ
ਹੋਰ ਯਾਰ।
ਹੋਰ
ਸਾਢੇ ਬਾਈ ਨੂੰ ਦੇ ਯਾਰ।
ਨਹੀਂ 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 ਨਹੀਂ,
ਤੇਈ ਨੂੰ ਦੇ ਯਾਰ, ਕਿ ਨਹੀਂ ਵੇਖ।
ਨਹੀਂ
ਹੁਣ ਤਾਂ ਛਿਆਲੀ ਹਜ਼ਾਰ ਦੀਆਂ ਹੋ ਗਈਆਂ,
ਹਾਂ, ਜੇ ਜੇ ਤੂੰ ਘਟਿਆ ਪੱਕ, ਐਸੀ ਵੀ ਨਹੀਂ ਤੈਨੂੰ ਕੋਈ ਸੌ ਸੌ ਕਰਕੇ ਲਾਉਂਦੇ ਹੈ।
ਪਾ ਦੇ ਰਾਹ ਬਾ ਲਵੇ ਲੱਗਿਆ
ਪਰ ਆ ਪਾਈ ਵੀ ਆ,
ਹੈ
ਹੋਇਆ ਕੰਮ
ਪਾਈ ਵੀ ਆ।
ਹੁਣ ਤਾਂ ਪੰਜਾਹ ਡੱਗ ਪਏ ਤੇ
ਰਾਹ ਹੁਣੇ ਉੱਥੇ ਬੈਠਾ ਹੈ, ਵਿਚਾਲੜੇ ਡੰਡੇ ਤੇ ਆ ਗਿਆ ਕਿਵੇਂ ਹੈ।
ਉਹਦੇ ਮਗਰ ਬੱਚਾ।
ਇਹਦੇ ਮਗਰ।
ਇਹਦੇ ਮਗਰ ਬੱਚਾ, ਉਹ ਟੋਕਰੀ ਆ।
ਆਹੋ, ਤੋਕੜੀ ਆ ਉਹਦਾ।
ਠੀਕ ਆ ਯਾਰ, ਕੱਚੇ ਰੁਪਏ ਨਹੀਂ, ਠੀਕ ਆ ਵੀਰੇ।
ਨਹੀਂ, ਕੱਚੇ ਆ।
ਫੜ ਲਾ।
ਕੱਚੇ ਨਹੀਂ।
ਯਾਰ ਹਿਸਾਬ ਬਾਹਲਾ ਲਾਉਂਦੇ, ਇੱਕ ਤਾਂ ਹੁਣ ਇਹ ਇੱਟਾਂ ਨੂੰ ਗਿਣੀ ਜਾਂਦੇ ਵੀ ਕਿੰਨੀਆਂ ਆਉਣਗੀਆਂ ਹੈ ਕਿਵੇਂ ਕੋਠੀ ਇੱਟਾਂ ਇੱਟਾਂ ਗਿਣਦੇ ਕਿੰਨੀਆਂ ਆਉਣਗੀਆਂ ਹੈ।
ਹੈਲੋ, ਸਿੱਧਾ ਹੀ ਲੰਘਿਆ ਕਰੋ, ਸਿੱਧਾ ਹੀ ਜਮਾ ਸਿੱਧੇ ਲੱਤ ਦੀ ਸੇਧ
ਬੋਲ ਬੋਲ
ਹਾਂ,
ਨੂੰ।
ਬੋਲ।
ਤੈਨੂੰ ਬੋਲ ਪਏ।
ਹੂੰ
ਦਸ ਤੱਕ,
ਅੱਜ ਇੱਧਰ ਝੋਲੇ ਝੋਲੇ ਜਿਹੇ ਟੰਗੇ ਆ, ਸਿੱਧਾ ਹੀ
ਕਿੰਨੇ ਘਟ ਗਏ ਯਾਰ, ਹੁਣ ਸਿੱਧਾ ਹੀ ਪੰਜਾਹ ਹਜ਼ਾਰ ਠੋਕ ਘਟ ਗਏ ਅਸੀਂ।
ਦਸ ਤੱਕ, ਦਸ ਘੱਟ ਕੇ ਕੱਚੇ
ਸਿੱਧਾ ਹੀ ਸਿੱਧਾ ਹੀ ਲੰਘਿਆ।
ਹੈ
ਦਸ ਘੱਟ ਕੇ।
ਦਸ ਹੁਣ ਕਹਿੰਦਾ ਫੇਰ ਘਟਾਤਾ।
ਤੇਈ ਲਾਤਾ
ਅੱਜ ਜਿੱਥੇ ਜਾ ਕੇ ਆਪਾਂ ਰਾਹ ਜਾ ਮੁੱਕਦਾ ਨੀ,
ਪਾ ਪੰਜ ਪੰਜ ਸੌ ਹੋਰ ਚੱਕ ਚੱਕ
ਚਲੋ ਸਾਡੇ ਤੈਨੂੰ ਠੀਕ ਆ ਯਾਰ, ਉਹ ਫੜ ਲਾ ਬਾਈ।
ਨਹੀਂ ਨਹੀਂ,
ਹੈ।
ਸਿੱਧਾ ਹੀ ਆ ਜਾ।
ਹੁਣ ਲਖੀਰ ਹੀ ਹੈ
ਯਾਰ ਕੱਚੀ ਗੱਲ
ਇੱਕ ਇੱਕੋ ਹੀ ਗੱਲ ਆ, ਚੌਵੀ ਹਜ਼ਾਰ ਨੂੰ ਲਾਇਆ ਜਾ।
ਹੈ
ਚੱਕ ਯਾਰ, ਕਹਿਤਾ ਯਾਰ,
ਹੈ ਹੈ
ਚੱਕ ਭਰਾ।
ਹੁਣ ਲੈ ਆ ਜਾ ਭੱਜ।
ਚੱਕ ਵੀ
ਚੱਕ ਚੌਵੀ ਨੂੰ ਹੀ।
ਠੀਕ,
ਹਾਂ, ਉਹ ਮੰਗੇ ਦੇ ਤੇ ਬਸ।
ਮੂੰਹੋਂ ਮੰਗੇ ਦੇ ਤੇ ਯਾਰ, ਪਿੰਡਾਂ ਨੇੜ ਦੇ ਆ ਮੇਰੇ, ਮੈਂ ਕਾਂ ਨੂੰ ਯਾਰ।
ਤੇ ਅੱਜ ਤਾਂ ਬਰੇ ਸਿੱਧਾ ਨੀ ਤੁਰਿਆ।
ਹਾਂ, ਗਿੱਲ ਦੇ ਪਿੰਡ ਦੇ ਆ ਹੈ, ਉਹ ਲੋਕ ਸੇਵਾ ਕਰਦਾ, ਚਲ ਆਪਾਂ ਇਹਨਾਂ ਦੀ ਕਰ ਦਿੰਨੇ ਆ ਕਿ ਨਹੀਂ।
ਨਾ
ਹਾਂ ਹੈਂ ਹੈ
ਇਹ ਕੀ ਮੈਂ ਗੱਬਣ ਨੇ ਕਿ ਕਿਵੇਂ ਬਈ?
ਖਾਲੀ ਹੈ ਜੀ,
ਆ ਸੂਈ ਵੀ ਆ।
ਇਹਦਾ ਨਾਮ ਬੱਚਾ ਨਾ ਇੱਕ।
ਹਾਂ, ਤੇ ਆ ਬਾਈ ਤੈਨੂੰ ਪਤਾ ਯਾਰ,
ਖਾਲੀ ਆ,
ਇਹ ਤਾਂ ਉਵੇਂ ਹੀ ਆ।
ਖਾਲੀ ਕਰਕੇ ਦੇਣੀ ਆ,
ਖਾਲੀ ਕਰਕੇ ਦਿੰਨੇ ਆ।
ਹਾਂ, ਇਹ ਹੋਊ ਵੀ ਫਰਾਈ, ਇਹ ਵੀ ਤੈਨੂੰ ਦੱਸ ਦਿੰਦਾ ਗੱਲ ਆ।
ਖਾਲੀ ਕਰਕੇ ਦੇਣੀ ਆ।
ਨਹੀਂ ਲਵਾਈ ਤਾਂ ਹੈਗੀ ਆ, ਰਹੀ ਉਹਦੀ ਕਰਮ ਹੈ ਸਿਰ ਤੇ ਹੈ ਨਾ।
ਇਹ ਰਹਿੰਦੀ ਨਹੀਂ ਲਵਾਉਂਦੇ ਤਾਂ, ਲਵਾਈ ਤਾਂ ਕਈ ਵਾਰੀ ਕਹਿੰਦੇ ਰਹਿੰਦੀ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਆਪਣੇ ਕੋਲ ਐਸਾ ਹੀ ਆ, ਬਾਕੀ ਆਪਾਂ ਝੂਠ ਨਹੀਂ ਮਾਰਦੇ।
ਹੈ। ਚੱਲ ਲਿਖਾ ਦੇ ਫਿਰ ਇਹ ਤਾਂ।
ਆਪਣੇ ਕੋਲੇ ਬੋਲੀ ਆ। ਚਲੋ।
ਹੈਂ।
ਲਿਖਾ ਦਾਂਗੇ ਤੈਨੂੰ।